ਲੰਘੇ ਦਿਨ ਤੋਂ ਇਹ ਚਰਚਾ ਚੱਲਦੀ ਪਈ ਹੈ ਕਿ ਆਖਿਰ ਭਾਈ ਅੰਮ੍ਰਿਤਪਾਲ ਸਿੰਘ ਉੱਤੇ UAPA ਕਿਉਂ ਲਾਈ ਗਈ। ਲਗਾਤਾਰ ਇਹ ਸਵਾਲ ਖੜੇ ਹੋ ਰਹੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਉੱਤੇ UAPA ਕਿਸ ਤਰ੍ਹਾਂ ਲੱਗ ਗਈ, ਇਹ UAPA ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿੱਥੇ ਤੱਕ ਲੈ ਜੂਗੀ। ਹਾਲ ਹੀ ਵਿੱਚ ਤਾਂ ਅਜੇ ਪਾਰਟੀ ਨਵੀਂ ਖੜੀ ਕਰਨੀ ਸੀ, ਬੜਾ ਕੁਝ ਕਰਨਾ ਸੀ ਔਰ ਵਿੱਚ ਵਿਚਾਲੇ ਆਹ ਕੁਝ ਹੋ ਗਿਆ। ਪਰਿਵਾਰਕ ਜੀ ਆਪਣੇ ਪੱਧਰ ਤੇ ਇਲਜ਼ਾਮ ਲਾ ਰਹੇ ਹੈ, ਵਕੀਲ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਨੇ ਉਹ ਆਪਣੇ ਪੱਧਰ ਤੇ ਇਲਜ਼ਾਮ ਲਗਾ ਰਹੇ ਹੈ, ਪਰ ਇਸ ਮਾਮਲੇ ਦੇ ਵਿੱਚ ਇੱਕ ਹੋਰ ਪੱਖ ਹੈਗਾ, ਉਹ ਪੱਖ ਜਿਹੜਾ ਅਜੇ ਤੱਕ ਵਿਚਾਰਿਆ ਨਹੀਂ ਗਿਆ ਜਾਂ ਬੜਾ ਘੱਟ ਵਿਚਾਰਿਆ ਗਿਆ ਔਰ ਉਸ ਪੱਖ ਨੂੰ ਅੱਗੇ ਲਿਆਉਣਾ ਵੀ ਬਹੁਤ ਜ਼ਰੂਰੀ ਹੈ, ਮਹੱਤਵਪੂਰਨ ਹੈ। ਮੇਰੇ ਨਾਲ ਇਸ ਵੇਲੇ ਸੀਨੀਅਰ ਵਕੀਲ ਹਾਈ ਕੋਰਟ ਦੇ ਸਰਦਾਰ ਸਿਮਰਨਜੀਤ ਸਿੰਘ ਮੌਜੂਦ ਨੇ। ਦਰਅਸਲ ਉਹ ਗੁਰਪ੍ਰੀਤ ਸਿੰਘ ਹਰੀਨੌ ਦੇ ਪਿਤਾ ਯਾਨੀ ਕਿ ਸਰਦਾਰ ਹਾਕਮ ਸਿੰਘ ਦੇ ਵਕੀਲ ਨੇ ਔਰ ਇਸ ਮਾਮਲੇ ਦੇ ਉੱਤੇ ਉਹ ਵੱਧ ਤੌਰ ਦੇ ਉੱਤੇ ਝਾਤ ਪਵਾ ਸਕਦੇ ਹੈ ਕਿ ਦੂਸਰੇ ਪਾਸੇ ਕੀ ਚੱਲਦਾ ਪਿਆ। ਇੱਕ ਪਾਸੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਪਾਸਾ ਹੈ ਜੋ ਹੁਣ ਤੱਕ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਵੱਧ ਤੌਰ ਤੇ ਐਕਟਿਵ ਨਜ਼ਰ ਆ ਰਿਹਾ, ਪਰ ਦੂਜੇ ਪਾਸੇ ਕੀ ਚੱਲਦਾ ਪਿਆ, ਅਸਲ ਦੇ ਵਿੱਚ ਇਹ ਗੱਲ ਕੀ ਹੈ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਸੀਨੀਅਰ ਵਕੀਲ ਸਰਦਾਰ ਸਿਮਰਨਜੀਤ ਸਿੰਘ ਮੌਜੂਦ ਨੇ। ਵਕੀਲ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ ਸਾਹਿਬ।
ਇਹ ਸਾਰਾ ਮਾਮਲਾ ਜਦੋਂ ਸ਼ੁਰੂ ਹੋਇਆ, ਜਦੋਂ ਇਹ ਖਬਰ ਆਈ ਕਿ UAPA ਭਾਈ ਅੰਮ੍ਰਿਤਪਾਲ ਸਿੰਘ ਉੱਤੇ ਲਗਾ ਦਿੱਤੀ ਗਈ ਹੈ, ਅਰਸ਼ ਡਾਲਾ ਦੇ ਉੱਤੇ ਲਗਾ ਦਿੱਤੀ ਗਈ ਹੈ, ਹੋਰ ਸਾਥੀ ਨੇ ਲਗਾ ਦਿੱਤੀ ਗਈ ਹੈ, ਇਹ ਇਸ ਤੋਂ ਬਾਅਦ ਨਾ ਇੱਕ ਨੈਰੇਟਿਵ ਬਣ ਗਿਆ ਕਿ ਹੁਣ ਆਉਂਦੇ ਸਮੇਂ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਪਰੈਸ ਕਰਨ ਦੀ ਕੋਸ਼ਿਸ਼ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਨਾ ਆ ਸਕਣ, ਇਸ ਕਰਕੇ ਇਹ ਸਾਜ਼ਿਸ਼ ਘੜੀ ਗਈ ਹੈ। ਇਹ ਇਲਜ਼ਾਮ ਲੱਗਣੇ ਸ਼ੁਰੂ ਹੋ ਗਏ। ਵਕੀਲ ਸਾਹਿਬ, ਕਿਵੇਂ ਦੇਖਦੇ ਹੋ ਇਹਨਾਂ ਇਲਜ਼ਾਮਾਂ ਨੂੰ?
ਦੇਖੋ, ਇਹ ਇਲਜ਼ਾਮ ਤਾਂ ਜਿਹੜੀ ਉਹਦੀ ਸੋਸ਼ਲ ਮੀਡੀਆ ਟੀਮ ਹੈ, ਜਿਹੜੇ ਉਹਦੇ ਸਪੋਰਟਰਸ ਨੇ, ਉਹਨਾਂ ਦੇ ਨੇ। ਜਿਹੜਾ ਕ੍ਰਿਮੀਨਲ ਲਾਅ ਹੁੰਦਾ ਹੈ, ਉਹ ਐਵੀਡੈਂਸ ਨਾਲ ਚੱਲਦਾ ਹੈ। ਤੁਹਾਡੇ ਖਿਲਾਫ ਐਵੀਡੈਂਸ ਕੀ ਹੈਗੀ ਹੈ ਕਿ ਹੁਣ ਜਦੋਂ ਅਸੀਂ ਐਨਾਲਿਸਿਸ ਕਰਨਾ ਹੈ, ਮੈਂ ਤੁਹਾਨੂੰ ਪਹਿਲੇ ਤੇ ਇਸ ਕੇਸ ਦੇ ਲੀਗਲ ਐਸਪੈਕਟਸ ਦੱਸਾਂਗਾ ਕਿ ਕੇਸ ਕਿਵੇਂ ਹੈਗਾ ਹੈ, ਉਹ 'ਚ ਐਵੀਡੈਂਸ ਕੀ ਹੈਗੀ ਹੈ। ਸੋ ਮੈਂ ਬੀਇੰਗ ਲਾਇਰ ਇੱਧਰ ਉੱਧਰ ਦੀਆਂ ਗੱਲਾਂ ਦਾ ਬਹੁਤਾ ਫਾਇਦਾ ਨਹੀਂ ਹੈਗਾ ਹੈ। ਸੋ ਇਹ ਕੇਸ ਇਹ ਹੈਗਾ ਕਿ ਜਿਹੜਾ ਗੁਰਪ੍ਰੀਤ ਹਰੀਨੌ ਸੀ, ਥੋੜੀ ਬੈਕਗ੍ਰਾਉਂਡ 'ਚ ਤੁਹਾਨੂੰ ਲੈ ਜਾਂਦਾ ਹੈ। ਗੁਰਪ੍ਰੀਤ ਹਰੀਨੌ ਸਿੱਖ ਐਕਟਿਵਿਸਟ ਸੀ, ਜਿਹਨੇ ਬਰਗਾੜੀ ਦੇ ਵਿੱਚ, ਜਿਹਨੇ ਕਿਸਾਨ ਐਜੀਟੇਸ਼ਨ ਦੀਪ ਸਿੱਧੂ ਨਾਲ ਬੜਾ ਫਰੰਟ ਤੋਂ ਰੋਲ ਪਲੇ ਕੀਤਾ। ਇਹ 2007 ਵਿੱਚ ਜਾਂਦਾ ਹੈ ਦੁਬਈ ਦੇ ਵਿੱਚ ਫਾਰ ਜਿਹੜਾ ਉਹਦਾ ਰੋਜ਼ਗਾਰ ਲਈ। 2019 ਦੇ ਵਿੱਚ ਉਹਦਾ ਛੋਟਾ ਭਰਾ, ਕਜ਼ਨ ਬ੍ਰਦਰ, ਉਹਦੇ ਚਾਚੇ ਦਾ ਬੇਟਾ ਸੁਖਪ੍ਰੀਤ ਦੁਬਈ ਪਹੁੰਚ ਜਾਂਦਾ ਹੈ। ਉੱਥੇ ਜਿਹੜਾ ਅੰਮ੍ਰਿਤਪਾਲ ਤੇ ਸੁਖਪ੍ਰੀਤ ਇੱਕ ਹੀ ਟਰਾਂਸਪੋਰਟ ਕੰਪਨੀ ਦੇ ਵਿੱਚ ਸਿੰਗਲ ਰੂਮ ਸ਼ੇਅਰ ਕਰਦੇ ਨੇ।
ਓਕੇ।
ਜਿਹੜਾ ਕਿਉਂਕਿ ਇਹ ਸਿੱਖ ਮਾਈਂਡਡ ਸੀ ਗੁਰਪ੍ਰੀਤ ਹਰੀਨੌ, ਸੋਸ਼ਲ ਮੀਡੀਆ ਰਾਹੀਂ ਕਿਸੇ ਢੰਗ ਨਾਲ ਇੱਕ ਵਾਕਫੀਅਤ ਬਣਦੀ ਹੈ ਭਾਈ ਅਵਤਾਰ ਸਿੰਘ ਖੰਡੇ ਨਾਲ।
ਭਾਈ ਅਵਤਾਰ ਸਿੰਘ ਖੰਡਾ ਤੇ ਦੀਪ ਸਿੱਧੂ ਉਹ ਦੋ ਵਿਅਕਤੀ ਨੇ ਜਿਹੜੇ ਇੱਕ ਵਾਰਿਸ ਪੰਜਾਬ ਨਾਂ ਦੀ ਜਥੇਬੰਦੀ ਬਣਾਉਂਦੇ ਨੇ, ਜਿਹੜੇ ਪੰਜਾਬ 'ਚ ਇੱਕ ਨੈਰੇਟਿਵ ਲੈ ਕੇ ਆਉਂਦੇ ਨੇ ਕਿ ਸਿੱਖਾਂ ਦੀ ਹੋਂਦ ਨੂੰ ਖਤਰਾ ਹੈ ਤੇ ਇਹਦੇ ਵਿੱਚ ਨੌਜਵਾਨੀ ਨੂੰ ਅੱਗੇ ਆ ਕੇ ਕੰਮ ਕਰਨ ਦੀ ਲੋੜ ਹੈ। ਜਦੋਂ ਗੁਰਪ੍ਰੀਤ ਹਰੀਨੌ ਖੰਡੇ ਦੇ ਸੰਪਰਕ ਚ ਆਉਂਦਾ ਹੈ, ਬਾਈ ਖੰਡੇ ਤੋਂ ਬਾਅਦ ਉਹ ਬਾਈ ਦੀਪ ਨਾਲ ਸੰਪਰਕ ਚ ਆ ਜਾਂਦਾ ਹੈ। 2020 ਚ ਜਦੋਂ ਗੁਰਪ੍ਰੀਤ ਪੰਜਾਬ ਚ ਆਉਂਦਾ ਹੈ, ਉਹ ਡਿਸਾਈਡ ਕਰ ਲੈਂਦਾ ਹੈ ਕਿ ਮੈਂ ਵਾਪਸੀ ਨਹੀਂ ਜਾਣਾ, ਮੈਂ ਪੰਜਾਬ ਦੀ ਧਰਤੀ ਤੇ ਦੀਪ ਸਿੱਧੂ ਨਾਲ ਬਹਿ ਕੇ ਜਿਹੜੀ ਹੈ ਪੰਜਾਬ ਲਈ ਕੰਮ ਕਰਨਾ ਹੈ। ਫਿਰ 2021 ਦੇ ਵਿੱਚ ਆਰਗੇਨਾਈਜੇਸ਼ਨ ਬਣਦੀ ਹੈ, ਇੱਕ ਸੁਸਾਇਟੀ ਰਜਿਸਟਰਡ ਹੁੰਦੀ ਹੈ ਵਾਰਿਸ ਪੰਜਾਬ ਦੇ, ਜਿਹਦੇ 9 ਮੈਂਬਰ ਨੇ। ਇਹਦੀ ਇਮਾਨਦਾਰੀ, ਇਹਦੀ ਕ੍ਰੈਡੀਬਿਲਿਟੀ ਨੂੰ ਬੇਸ ਬਣਾ ਕੇ ਦੀਪ ਸਿੱਧੂ ਇਹਨੂੰ ਬਣਾਉਂਦਾ ਜਥੇਬੰਦੀ ਦਾ ਕੈਸ਼ੀਅਰ, ਖਜ਼ਾਨਚੀ ਬਣਾ ਦਿੰਦੇ ਨੇ। ਇਨ ਦਾ ਮੀਨ ਟਾਈਮ ਦੀਪ ਸਿੱਧੂ ਦਾ ਮਰਡਰ ਹੋ ਜਾਂਦਾ ਹੈ। ਫਿਰ ਜਿਹੜੀ ਜਥੇਬੰਦੀ ਹੈ, ਇਨਕਲੂਡਿੰਗ ਇਹ ਸਾਰੇ, ਇਹਨਾਂ ਨੇ ਦੇਖਿਆ ਕਿ ਇਹ ਗੁਰਪ੍ਰੀਤ ਬੰਦਾ ਉਹ ਹੈ ਜਿਹਦੇ ਕਰਕੇ ਇਹ ਅੰਮ੍ਰਿਤਪਾਲ ਖੰਡੇ ਦੇ ਸੰਪਰਕ ਚ ਆਉਂਦਾ ਹੈ। ਖੰਡੇ ਫਿਰ ਇਹਨੂੰ ਸਿੱਖ ਵਰਲਡ ਵਿੱਚ ਇੰਟਰੋਡਿਊਸ ਕਰਦਾ ਹੈ। ਜਦੋਂ ਦੀਪ ਦੀ ਮੌਤ ਹੋ ਜਾਂਦੀ ਹੈ, ਮੌਤ ਤੋਂ ਬਾਅਦ ਇਹ ਫਿਰ ਹੌਲੀ ਹੌਲੀ ਇਹਨੂੰ ਵਹੀਰ ਦਾ ਫਰੰਟ ਰੋਲ ਦੇ ਦਿੰਦੇ ਨੇ ਕਿ ਤੂੰ ਪੰਜਾਬ 'ਚ ਪ੍ਰਚਾਰ ਦਾ ਕੰਮ ਕਰਨਾ ਹੈ। ਸੋ ਇਨ ਦਾ ਮੀਨ ਟਾਈਮ ਇੱਕ ਐਕਸ਼ਨ ਹੁੰਦਾ ਹੈ ਅਜਨਾਲੇ ਦੇ ਵਿੱਚ। ਇਹਦਾ ਇੱਕ ਸਿਕਿਉਰਿਟੀ ਗਾਰਡ ਸੀ, ਕੋਈ ਕੁੜੀ ਨਾਲ ਕੋਈ ਮਾੜਾ ਇਹਦਾ ਇਸ਼ੂ ਆ ਜਾਂਦਾ ਹੈ। ਉਹ ਇਸ਼ੂ ਨੂੰ ਲੈ ਕੇ ਇੱਕ ਮੁੰਡਾ ਵਰਿੰਦਰ ਸਿੰਘ ਹੈ, ਜਿਹੜਾ ਸੋਸ਼ਲ ਮੀਡੀਆ ਤੇ ਲਾਈਵ ਹੁੰਦਾ ਹੈ, ਜਿਹੜਾ ਅੰਮ੍ਰਿਤਪਾਲ ਨੂੰ ਸਵਾਲ ਕਰਦਾ ਹੈ ਕਿ ਤੂੰ ਪੰਜਾਬ 'ਚ ਇਹ ਗੱਲ ਕਰਦਾ ਹੈ, ਪਰ ਤੇਰੇ ਬੰਦਿਆਂ ਨੇ ਕੁੜੀ ਨਾਲ ਆਹ ਕੁਛ ਕੀਤਾ ਹੈ। ਇਹ ਬੰਦੇ ਨੂੰ ਅਜਨਾਲੇ, ਬਾਬਾ ਭਾਈ ਅਮਰੀਕ ਸਿੰਘ ਅਜਨਾਲੇ ਦੇ ਡੇਰੇ 'ਚੋਂ ਕਿਡਨੈਪਿੰਗ ਹੁੰਦੀ ਹੈ। ਜਦੋਂ ਕਿਡਨੈਪਿੰਗ ਹੁੰਦੀ ਹੈ, ਅੰਮ੍ਰਿਤਪਾਲ ਤੇ ਹੋਰਾਂ ਤੇ FIR ਦਰਜ ਹੋ ਜਾਂਦੀ ਹੈ। ਸੋ ਉਹਦੇ ਵਿੱਚ ਇੱਕ ਨੌਜਵਾਨ ਸੀ ਲਵਪ੍ਰੀਤ ਸਿੰਘ ਤੂਫਾਨ, ਜਿਹੜਾ ਅਰੈਸਟ ਹੋ ਜਾਂਦਾ ਹੈ। ਉਹ ਇਸ ਕੇਸ ਦੇ ਵਿੱਚ 16 ਫਰਵਰੀ 2023 ਨੂੰ FIR ਦਰਜ ਹੋਣ ਤੋਂ ਬਾਅਦ ਫਿਰ ਇਹ ਕੀ ਕਰਦੇ ਨੇ ਕਿ ਐਡਮਿਨਿਸਟ੍ਰੇਸ਼ਨ ਤੇ ਪ੍ਰੈਸ਼ਰ ਬਣਾਉਣ ਲਈ ਗੁਰੂ ਗ੍ਰੰਥ ਸਾਹਿਬ ਨੂੰ ਢਾਲ ਬਣਾ ਕੇ ਉੱਥੇ ਥਾਣੇ ਦੇ ਵਿੱਚ ਲਿਜਾਇਆ ਜਾਂਦਾ ਹੈ, ਜਿਸ ਤੋਂ ਬਾਅਦ ਵਾਇਲੈਂਸ ਹੁੰਦੀ ਹੈ। ਉਸ ਗੱਲ ਤੋਂ ਬਾਅਦ ਅਵਤਾਰ ਖੰਡਾ ਵੀ, ਬਾਈ ਅਵਤਾਰ ਖੰਡਾ ਹੈ, ਇਹ ਸਾਰੀ ਜਿਹੜੀ ਟੀਮ ਸੀ ਦੀਪ ਸਿੱਧੂ ਦੀ, ਇਹਨਾਂ ਨੇ ਕਿਹਾ ਕਿ ਤੇਰਾ ਇਹ ਕੰਡਕਟ ਨਹੀਂ ਹੈਗਾ, ਇਸ ਕਿਸਮ ਨਾਲ ਜਿਹੜੀ ਹੈ ਜਥੇਬੰਦੀ ਨੂੰ ਔਕਵਰਡ ਸਥਿਤੀ 'ਚ ਖੜਾ ਕਰ ਦਿੱਤਾ ਹੈ।
ਉਸ ਤੋਂ ਮਤਲਬ ਇਹ ਅਜਨਾਲੇ ਕਾਂਡ ਤੋਂ ਬਾਅਦ ਕਹਿੰਦੇ ਪਏ ਆ ਉਹ ਅੰਮ੍ਰਿਤਪਾਲ ਨੂੰ।
ਮੈਂ ਤੁਹਾਨੂੰ ਕਤਲ ਨਾਲ ਸਾਰਾ ਲਿੰਕ ਕਰ ਰਿਹਾ ਕਿ ਸ਼ੁਰੂਆਤ ਕਿਵੇਂ ਹੋਈ।
ਜੀ।
ਇਨ ਦਾ ਮੀਨ ਟਾਈਮ ਮਾਰਚ ਵਿੱਚ 18-19 ਮਾਰਚ ਨੂੰ ਜਿਹੜਾ ਕ੍ਰੈਕਡਾਊਨ ਹੋ ਜਾਂਦਾ ਹੈ, ਇਹ 10-11 ਬੰਦਿਆਂ ਤੇ NSA ਲੱਗਦੀ ਹੈ, ਵੱਖ-ਵੱਖ ਡੇਟਸ ਤੇ 10 ਬੰਦਿਆਂ ਨੂੰ ਚੱਕਿਆ ਜਾਂਦਾ ਹੈ।
ਡਿਬਰੂਗੜ੍ਹ ਲਿਫਟ ਕਰਕੇ NSA ਲੱਗ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਇਹ ਕੇਸ ਚੱਲਣਾ ਸ਼ੁਰੂ ਹੋ ਜਾਂਦਾ ਹੈ, ਇਨ ਦਾ ਮੀਨ ਟਾਈਮ ਜਦੋਂ ਪਰਿਵਾਰ ਦੀ ਦਖਲਅੰਦਾਜ਼ੀ ਵੱਧ ਜਾਂਦੀ ਹੈ ਸਾਰੇ ਇਨਸੀਡੈਂਟਸ ਦੇ ਵਿੱਚ, ਭਾਈ ਅਵਤਾਰ ਸਿੰਘ ਖੰਡਾ ਇੱਕ ਚਿੱਠੀ ਲਿਖਦੇ ਨੇ ਇਹਨੂੰ, ਅੰਮ੍ਰਿਤਪਾਲ ਨੂੰ, ਡਿਬਰੂਗੜ੍ਹ ਜੇਲ੍ਹ 'ਚ। ਉਹਨੂੰ ਕਹਿੰਦੇ ਨੇ, ਜਦੋਂ ਵਾਰਿਸ ਪੰਜਾਬ ਦੀ ਜਦੋਂ ਅਸੀਂ ਜਥੇਬੰਦੀ ਬਣਾਈ ਹੈ, ਜਿਹੜੀ ਉਹਦੀ ਕੋਰ ਕਮੇਟੀ ਹੈ, ਬਾਈ ਦੀਪ ਸਿੱਧੂ ਵੇਲੇ ਫੈਸਲਾ ਹੋ ਗਿਆ ਸੀ ਕਿ ਕੋਰ ਕਮੇਟੀ ਜਿਹੜੀ ਹੈ ਜਥੇਬੰਦੀ ਦੇ ਫੈਸਲੇ ਕਰੂਗੀ, ਕਿਹਨੂੰ ਪ੍ਰਧਾਨ ਲਾਣਾ ਹੈ, ਜਥੇਬੰਦੀ ਦਾ ਵਰਕ ਕੀ ਹੋਏਗਾ, ਕਿਸੇ ਦਾ ਪਰਿਵਾਰ ਦਖਲਅੰਦਾਜ਼ੀ ਨਹੀਂ ਕਰੂਗਾ। ਸੋ ਦੀਪ ਸਿੱਧੂ ਦੀ ਮੌਤ ਤੋਂ ਬਾਅਦ ਜਦੋਂ ਉਹਦੇ ਪਰਿਵਾਰ ਨੇ ਇੰਟਰਵੀਨ ਕਰਨ ਦੀ ਕੋਸ਼ਿਸ਼ ਕੀਤੀ, ਇੰਟਰਫੇਅਰ ਕੀਤਾ, ਤੇ ਜਥੇਬੰਦੀ ਨੇ ਉਸੇ ਹੀ ਪਲੀ ਤੇ ਉਹਨਾਂ ਦੀ ਜਿਹੜੀ ਸੀ ਇੰਟਰਫੀਰੈਂਸ ਰਿਜੈਕਟ ਕਰ ਦਿੱਤੀ ਕਿ ਭਾਈ ਇਹ ਪੰਜ ਕਮੇਟੀ ਨੇ ਡਿਸਾਈਡ ਕਰਨਾ ਹੈ, ਕੋਰ ਕਮੇਟੀ ਨੇ। ਤੇ ਹੁਣ ਤੇਰੇ ਪਰਿਵਾਰ ਦੀ ਦਖਲਅੰਦਾਜ਼ੀ ਹੈ, ਜਿਹੜੇ ਕੋਰ ਕਮੇਟੀ ਤੋਂ ਬਾਹਰਲੇ ਬੰਦੇ ਨੇ ਉਹਨਾਂ ਦੀ ਦਖਲਅੰਦਾਜ਼ੀ ਜੈਨੂਅਨ ਨਹੀਂ ਹੈ। ਉਸ ਗੱਲ ਤੋਂ ਬਾਅਦ ਇਹਨਾਂ ਦਾ ਜਿਹੜਾ ਵਾ ਉਹ ਭਾਈ ਅਵਤਾਰ ਸਿੰਘ ਖੰਡੇ ਪ੍ਰਤੀ ਵੀ ਐਟੀਟਿਊਡ ਚੇਂਜ ਹੋ ਜਾਂਦਾ ਹੈ। ਇਨ ਦਾ ਮੀਨ ਟਾਈਮ ਭਾਈ ਅਵਤਾਰ ਸਿੰਘ ਖੰਡੇ ਦਾ ਮਰਡਰ ਯੂਕੇ ਦੇ ਵਿੱਚ ਹੋ ਜਾਂਦਾ ਹੈ।
ਭਾਈ ਸਾਹਿਬ, ਇੱਥੇ ਮੇਰਾ ਇੱਕ ਸਵਾਲ ਹੈ, ਇੱਥੇ ਮੇਰਾ ਇੱਕ ਸਵਾਲ ਹੈ, ਜਿਹੜਾ ਤੁਸੀਂ ਇਹ ਸਟੇਟਮੈਂਟ ਦਿੱਤੀ ਕਿ ਉਸ ਤੋਂ ਬਾਅਦ ਭਾਈ ਅਵਤਾਰ ਸਿੰਘ ਖੰਡੇ ਦਾ ਮਰਡਰ ਹੋ ਜਾਂਦਾ ਹੈ, ਕੀ ਇਸ ਮਰਡਰ ਨੂੰ ਉਸ ਚਿੱਠੀ ਨਾਲ ਜਾਂ ਉਸ ਸੁਨੇਹੇ ਨਾਲ ਜੋੜ ਕੇ ਵੇਖਿਆ ਜਾਣਾ ਚਾਹੀਦਾ?
ਨਹੀਂ, ਮੈਂ ਫਿਲਹਾਲ ਜਦ ਤੱਕ ਤੁਹਾਡੇ ਕੋਲ ਕੋਈ ਐਵੀਡੈਂਸ ਨਹੀਂ ਹੁੰਦੀ, ਮੈਂ ਤੁਹਾਨੂੰ ਇਹ ਨਹੀਂ ਕਿਹਾ ਕਿ ਇਹ ਇਵੇਂ ਹੋਇਆ, ਮੈਂ ਕਿਹਾ ਜੀ ਉਸ ਤੋਂ ਬਾਅਦ ਮਰਡਰ ਹੋ ਜਾਂਦਾ ਹੈ। ਇਹ ਚਿੱਠੀ ਹੈਗੀ ਹੈ ਜੂਨ ਫਸਟ ਵੀਕ ਦੀ, 15 ਜੂਨ ਨੂੰ ਭਾਈ ਅਵਤਾਰ ਸਿੰਘ ਖੰਡੇ ਦਾ ਯੂਕੇ 'ਚ ਕਤਲ ਹੋ ਜਾਂਦਾ ਹੈ। ਉਹਦਾ ਅਜੇ ਕੋਈ ਵੀ ਕਮੇਟੀ ਦੀ ਜਿਹੜੀ ਰਿਪੋਰਟਸ ਨੇ ਪੈਂਡਿੰਗ ਨੇ, ਉਹਦੇ ਵਿੱਚ ਕਈ ਫਲਾਜ਼ ਹੈਗੇ ਨੇ, ਉਹ ਕਿਵੇਂ ਹੈਗਾ ਉਹ ਡਿਫਰੈਂਟ ਇਸ਼ੂ ਹੈ, ਉਹਨੂੰ ਤੁਸੀਂ ਇਹਦੇ ਨਾਲ ਇੰਟਰਮਿੰਗਲ ਨਾ ਕਰੋ, ਉਹਦੇ ਤੇ ਆਪਾਂ ਸੈਪਰੇਟ ਫਿਰ ਇੰਟਰਵਿਊ ਕਰ ਲਵਾਂਗੇ, ਉਹ ਵੀ ਇੱਕ ਬੜਾ ਵੱਡਾ ਵਿਸ਼ਾ ਹੈਗਾ ਜੀ। ਸੋ ਜਦੋਂ ਭਾਈ ਅਵਤਾਰ ਸਿੰਘ ਖੰਡੇ ਦੀ ਮੌਤ ਹੁੰਦੀ ਹੈ, ਕਿਉਂਕਿ ਗੁਰਪ੍ਰੀਤ ਹਰੀਨੌ ਤੇ ਭਾਈ ਅਵਤਾਰ ਸਿੰਘ ਖੰਡੇ ਤੇ ਦੀਪ ਸਿੱਧੂ ਨਾਲ ਜੁੜਿਆ ਹੁੰਦਾ ਹੈ, ਉਹ ਭਾਈ ਅਵਤਾਰ ਸਿੰਘ ਖੰਡੇ ਵਾਲਾ ਸਵਾਲ ਕੰਟੀਨਿਊ ਰੱਖਦਾ ਹੈ ਕਿ ਅੰਮ੍ਰਿਤਪਾਲ, ਜਦੋਂ ਕੋਰ ਕਮੇਟੀ ਦਾ ਜਿਹੜਾ ਡਿਸੀਜਨਸ ਨੇ ਉਹ ਹੋਣੇ ਚਾਹੀਦੇ ਨੇ, ਉਹਦੀ ਐਕਟ ਤੇ ਕੰਡਕਟ ਤੇ ਜਦੋਂ ਕਈ ਗੱਲਾਂ ਦੇ ਉੱਪਰ ਉਹਦੀ ਕੁਐਸਚਨਿੰਗ ਹੁੰਦੀ ਹੈ, ਜਿਹੜੀ ਗੱਲਾਂ ਜਥੇਬੰਦੀ ਦੇ ਸਿਧਾਂਤ ਤੋਂ ਬਾਹਰ ਦੀਆਂ ਹੁੰਦੀਆਂ, ਇਹਨਾਂ ਦਾ ਟਕਰਾਅ ਸ਼ੁਰੂ ਹੋ ਜਾਂਦਾ ਹੈ। ਇੱਕ ਸਟੇਜ ਆਉਂਦੀ ਹੈ, ਉਹ ਕਹਿੰਦਾ ਹੈ ਕਿ ਮੇਰੇ ਕੋਲ ਆ ਸਬੂਤ ਨੇ, ਕੁਝ ਆਡੀਓ ਵੀਡੀਓਜ਼ ਨੇ, ਜੇ ਤੇਰਾ ਕੰਡਕਟ ਠੀਕ ਨਹੀਂ ਹੋਊਗਾ ਮੈਂ ਇਹਨੂੰ ਪ੍ਰੈਸ ਵਿੱਚ ਰਿਲੀਜ਼ ਕਰ ਦੂੰਗਾ। ਜਦੋਂ ਮੀਡੀਆ ਦੀ ਥ੍ਰੈਟ ਕਰਦਾ ਹੈ ਤੇ ਕੋਈ ਗੈਂਗਸਟਰ ਆਉਂਦੇ ਨੇ ਇਹਦੇ ਬਿਹਾਫ ਤੇ ਉਹਦੇ ਖੇਤ ਵਿੱਚ, ਉਹਨੂੰ ਪੈਸਾ ਆਫਰ ਕਰਦੇ ਨੇ, ਥ੍ਰੈਟ ਕਰਦੇ ਨੇ ਕਿ ਜੇ ਤੂੰ ਇਹ ਨਾ ਹਟਿਆ ਤੇ ਤੇਰਾ ਫਿਰ ਕਤਲ ਹੋ ਜਾਊ।
ਉਹ ਕਹਿੰਦਾ ਕਿ ਮੈਨੂੰ ਤੁਸੀਂ ਡਰਾ ਧਮਕਾ ਨਹੀਂ ਸਕਦੇ, ਮੈਂ ਤਾਂ ਫਿਰ ਜੇ ਤੁਸੀਂ ਆਪਦਾ ਕੰਡਕਟ ਠੀਕ ਨਹੀਂ ਕਰਦੇ, ਮੈਂ ਤਾਂ ਇਹ ਰਿਲੀਜ਼ ਕਰੂੰਗਾ। ਸੋ ਕਿਉਂਕਿ ਉਹ ਸਮਥਿੰਗ ਕੋਈ ਆਬਜੈਕਸ਼ਨੇਬਲ ਸੀ, ਜਿਹਦੇ ਨਾਲ ਇਹਨੂੰ ਲੱਗਦਾ ਸੀ ਕਿ ਮੈਂ ਡੈਮੇਜ ਹੋਵਾਂਗਾ। ਇਨ ਦਾ ਮੀਨ ਟਾਈਮ ਇੱਕ ਅਰਸ਼ ਡੱਲੇ ਨਾਂ ਦਾ ਬੰਦਾ ਇੰਗੇਜ ਹੁੰਦਾ ਹੈ, ਕਨਸਪੀਰੇਸੀ ਹੈਚ ਹੁੰਦੀ ਹੈ। ਹੁਣ ਲੇਅਰਸ ਦੇ ਵਿੱਚ ਟੁੱਟਿਆ ਨਾ ਸਾਰਾ। FIR ਪਹਿਲੇ ਅਨਨੋਨ ਬੰਦਿਆਂ ਦੇ ਖਿਲਾਫ ਦਰਜ ਹੁੰਦੀ ਹੈ, ਉਸ ਤੋਂ ਬਾਅਦ ਰੈਕੀ ਕਰਨ ਵਾਲੇ ਫੜੇ ਜਾਂਦੇ ਨੇ, ਰੈਕੀ ਕਰਨ ਵਾਲਿਆਂ ਤੋਂ ਬਾਅਦ ਸ਼ੂਟਰਸ ਆ ਜਾਂਦੇ ਨੇ। ਸੋ ਜਿਨ੍ਹਾਂ ਨੇ ਅਸਲਾ ਮੁਹੱਈਆ ਕਰਾਇਆ ਹੈ, ਜਿਨ੍ਹਾਂ ਬੰਦਿਆਂ ਨੇ ਰੈਕੀ ਕਰਵਾਈ ਹੈ, ਸ਼ੈਲਟਰ ਦਿੱਤੀ ਹੈ, ਉਹ ਸਾਰੇ ਬੰਦੇ ਆ ਜਾਂਦੇ। ਹੁਣ ਤੱਕ ਇਸ ਕੇਸ ਤੇ ਟੋਟਲ 17 ਬੰਦੇ ਜਿਹੜੇ ਨੇ ਉਹ ਨੋਮੀਨੇਟ ਹੋ ਚੁੱਕੇ ਨੇ, ਜਿਸ 'ਚੋਂ 12 ਦੇ ਕਰੀਬ ਅਰੈਸਟ ਹੋ ਗਈਆਂ ਨੇ, ਪੰਜ ਬੰਦੇ ਸਟਿਲ, ਚਾਰ ਬੰਦੇ ਜਿਹੜੇ ਨੇ ਹਿੰਦੁਸਤਾਨ ਤੋਂ ਬਾਹਰ ਨੇ, ਇੱਕ ਬੰਦਾ ਡਿਬਰੂਗੜ੍ਹ ਜੇਲ੍ਹ 'ਚ ਹੈ। ਸੋ ਹਰ ਕੇਸ ਦੀ ਜਿਹੜੀ ਕੜੀ ਨਾ ਕੜੀ, ਮਤਲਬ ਜਿਹੜਾ ਕ੍ਰਿਮੀਨਲ ਲਾਅ ਦਾ ਪ੍ਰਿੰਸੀਪਲ ਹੁੰਦਾ ਹੈ, ਉਹ ਹੁੰਦਾ ਕੜੀ ਨਾਲ ਕੜੀ ਜੋੜਨੀ ਜ਼ਰੂਰੀ ਹੈ। ਸੋ ਮੋਟਿਵ ਜਿਹੜਾ ਹੈਗਾ, ਉਹ ਜਿਹੜਾ ਕਨਸਪੀਰੇਟਰ ਹੈਗਾ, ਜਿਹੜਾ ਮੋਟਿਵ ਹੈਗਾ, ਉਹ ਤਾਂ ਹੈਗਾ ਅੰਮ੍ਰਿਤਪਾਲ। ਸੋ ਉਹਦੀ ਜਿਹੜੀ ਐਗਜ਼ੀਕਿਊਸ਼ਨ ਹੈ, ਉਹ ਹੁੰਦੀ ਹੈ ਵਾਇਆ ਜਿਹੜੇ ਗੈਂਗਸਟਰਸ ਬਾਹਰ ਬੈਠੇ ਨੇ ਉਹਨਾਂ ਰਾਹੀਂ ਇੱਕ ਚੇਨ ਬਣਦੀ ਹੈ।
ਇਹ ਬਹੁਤ ਵੱਡਾ ਇਲਜ਼ਾਮ ਬਣ ਜਾਂਦਾ ਵਕੀਲ ਸਾਹਿਬ, ਜਿਵੇਂ ਹੁਣ ਤੁਸੀਂ ਕਹਿੰਦੇ ਹੋ ਕਿ ਮੇਨ ਕਨਸਪੀਰੇਟਰ ਹੈਗਾ ਆ ਅੰਮ੍ਰਿਤਪਾਲ, ਤੇ ਇਹ ਤਾਂ ਸਿੱਧਾ ਦਾ ਸਿੱਧਾ ਇਲਜ਼ਾਮ ਲਾਉਣਾ, ਕਿ ਇਸ ਇਲਜ਼ਾਮ ਨੂੰ ਬੈਕ ਕਰਨ ਵਾਲੇ ਕੁਝ ਸਬੂਤ ਵੀ ਹੈਗੇ ਨੇ ਅਵੇਲੇਬਲ?
ਦੇਖੋ, ਸਾਰਾ ਕੁਝ ਜਿਹੜਾ ਵਾ ਐਵੀਡੈਂਸ ਜਿਹੜੀ ਹੈ, ਪ੍ਰੋਸੀਕਿਊਸ਼ਨ ਜਿਹੜੀ ਏਜੰਸੀ ਹੈ, ਇਨਵੈਸਟੀਗੇਸ਼ਨ, ਉਹਨੂੰ ਪ੍ਰੋਵਾਈਡ ਕਰ ਦਿੱਤੀ ਗਈ ਹੈ। ਕ੍ਰਿਮੀਨਲ ਲਾਅ ਦਾ ਅਸੂਲ ਹੁੰਦਾ ਹੈ ਕਿ ਪਹਿਲੇ ਇਨਵੈਸਟੀਗੇਸ਼ਨ ਹੁੰਦੀ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਚਲਾਨ ਪੇਸ਼ ਹੁੰਦਾ ਹੈ। ਚਲਾਨ ਪੇਸ਼ ਹੋਣ ਤੋਂ ਬਾਅਦ ਉਹ ਜਿਹੜੀ ਐਵੀਡੈਂਸ, ਜਿਹੜੇ ਚਲਾਨ ਦੇ ਵਿੱਚ ਜਿਹੜੇ ਅਕਿਊਜ਼ਡ ਦੇ ਖਿਲਾਫ ਜਿਹੜਾ ਵੀ ਮਟੀਰੀਅਲ ਹੁੰਦਾ ਹੈ, ਉਹ ਫ੍ਰੀ ਆਫ ਕਾਸਟ ਜਿਹੜੀ ਕਾਪੀ ਹੈ ਅਕਿਊਜ਼ਡ ਨੂੰ ਸਪਲਾਈ ਕੀਤੀ ਜਾਂਦੀ ਹੈ। ਉਹਦੇ 'ਚ ਜੋ ਵੀ ਰਿਕਾਰਡ ਹੈ, ਜਿੰਨੇ ਵੀ ਸਬੂਤ ਨੇ, ਇਹਨਾਂ ਨੂੰ ਦਿੱਤੇ ਜਾਣਗੇ। ਉਸ ਤੋਂ ਬਾਅਦ ਇਹਨਾਂ ਦੀ ਡਿਫੈਂਸ ਕੌਂਸਲ ਨੇ ਬਹਿਸ ਕਰਨੀ ਹੁੰਦੀ ਹੈ, ਇਹਨਾਂ ਨੇ ਪ੍ਰੂਵ ਕਰਨਾ ਹੈ ਕਿ ਉਹ ਜਿਹੜੇ ਐਵੀਡੈਂਸ ਹੈ ਅਕਿਊਜ਼ਡ ਦੇ ਖਿਲਾਫ, ਉਹ ਜੈਨੂਇਨ ਹੈਗੀ ਕਿ ਨਹੀਂ ਹੈਗੀ। ਉਹ ਟ੍ਰਾਇਲ ਦਾ ਕੰਮ ਹੈਗਾ। ਸੋ ਇਸ ਕਿਸਮ ਦਾ ਜਿਹੜਾ ਸੋਸ਼ਲ
ਲੰਘੇ ਕੱਲ੍ਹ ਤੋਂ ਜਿਹੜੇ ਬਿਆਨ ਆ ਰਹੇ ਸੀ ਭਾਈ ਅੰਮ੍ਰਿਤਪਾਲ ਸਿੰਘ ਦੇ ਪੱਖ ਵੱਲੋਂ ਜਾਂ ਉਹਨਾਂ ਦੇ ਵਕੀਲਾਂ ਵੱਲੋਂ, ਵਾਰ-ਵਾਰ ਇਹੀ ਕਹਿ ਰਹੇ ਸੀ ਕਿ ਇਹ ਕਿਹਾ ਗਿਆ ਹੈ ਕਿ ਸਬੂਤ ਹੈਗੇ ਨੇ, ਪਰ ਸਬੂਤ ਕਿਹੜੇ ਨੇ ਇਹਦੇ ਬਾਰੇ ਕੋਈ ਗੱਲ ਨਹੀਂ ਕਹੀ ਗਈ, ਨਾ ਉਹ ਸਬੂਤ ਸਾਹਮਣੇ ਰੱਖੇ ਗਏ ਆ ਫਿਰ।
ਲੇਮੈਨ ਬੰਦਾ ਤੇ ਗੱਲ ਕਰੇ ਵੱਖਰੀ ਗੱਲ ਹੈ, ਜਿਹੜਾ ਵਕੀਲ ਹੈ ਉਹਨੂੰ ਤਾਂ ਕੋਰਟ ਦੇ ਪ੍ਰੋਸੀਜਰ ਦਾ ਪਤਾ ਹੈ। ਸੋ ਚਾਹੇ ਉਹ ਮਿਸਲੀਡ ਕਰ ਰਿਹਾ, ਚਾਹੇ ਉਹਨੂੰ ਲਾਅ ਦੀ ਸਮਝ ਨਹੀਂ ਹੈਗੀ, ਦੋ ਹੀ ਗੱਲਾਂ ਹੋ ਸਕਦੀਆਂ ਨੇ। ਉਹਨਾਂ ਨੂੰ ਪੁੱਛੋ ਕਿ ਤੁਸੀਂ ਕੋਈ ਪ੍ਰੋਸੀਡ ਕੀਤਾ ਹੈਗਾ? ਫਿਲਹਾਲ ਤੇ ਜਿੰਨਾ ਵੀ ਹੁੰਦਾ ਹੈ ਕੋਰਟ ਦਾ ਪਾਰਟ ਹੈ, ਤੁਸੀਂ ਇਨਸਪੈਕਸ਼ਨ ਪਾ ਸਕਦੇ ਹੋ, ਜਿਹੜੀ ਕੰਸਰਨ ਕੋਰਟ ਹੈ ਉਸ ਰਿਕਾਰਡ ਚੈੱਕ ਕਰ ਸਕਦੇ ਹੋ। ਚਲਾਨ ਤੇ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਪੇਸ਼ ਹੋਣਾ ਹੈ, ਇਹ ਕੋਈ ਮੀਡੀਆ ਟ੍ਰਾਇਲ ਥੋੜਾ ਹੁੰਦੇ ਨੇ। ਕੋਰਟ ਦਾ ਇੱਕ ਕ੍ਰਿਮੀਨਲ ਪ੍ਰੋਸੀਜਰ ਹੈ ਜਿਹਦੇ ਵਿੱਚ ਸਾਰਾ ਕੁਝ ਐਸਟੈਬਲਿਸ਼ ਹੁੰਦਾ ਹੈ।
ਭਾਈ ਸਾਹਿਬ, ਇੱਕ ਬਿਆਨ ਹੋਰ ਉਹਨਾਂ ਨੇ ਦਿੱਤਾ, ਕਹਿੰਦੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਾ ਇੱਕ ਵਿਅਕਤੀ ਇਸ ਸਾਰੇ ਮਾਮਲੇ ਨੂੰ, ਜਿਵੇਂ ਦੇ ਇਲਜ਼ਾਮ ਲੱਗ ਰਹੇ, ਉਸ ਸਾਰੇ ਮਾਮਲੇ ਨੂੰ ਕਿਵੇਂ ਉਹ ਡੀਲ ਕਰ ਸਕਦਾ, ਕਿਵੇਂ ਕਨਸਪੀਰੇਸੀ ਰਚ ਸਕਦਾ, ਕਿਵੇਂ ਐਸੋਸੀਏਟ ਹੋ ਸਕਦਾ ਹੈ ਕ੍ਰਿਮੀਨਲਸ ਦੇ ਨਾਲ ਤੇ ਕਿਵੇਂ ਇਹ ਮਰਡਰ ਪਲਾਨ ਕਰ ਸਕਦਾ ਫਿਰ, ਜੇ ਇਲਜ਼ਾਮ ਇਹੀ ਲੱਗਦੇ ਪਏ ਆ ਤਾਂ?
ਮੈਨੂੰ ਸਾਹਿਬ ਸਿੰਘ ਜੀ ਇਹ ਦੱਸੋ ਕਿ ਮੂਸੇਵਾਲੇ ਦਾ ਕਤਲ ਜੇਲ੍ਹ ਚੋਂ ਕਿਵੇਂ ਹੋ ਜਾਂਦਾ ਹੈ? ਅੰਸਾਰੀ ਜੇਲ੍ਹ ਚੋਂ ਬੈਠਿਆ ਕਤਲ ਕਿਵੇਂ ਕਰਾ ਲੈਂਦਾ ਹੈ? ਪੱਪੂ ਜਾਦਵ ਕਤਲ ਕਿਵੇਂ ਕਰਾ ਲੈਂਦਾ ਹੈ? ਸੋ ਅਸੀਂ ਕੋਰਟ ਦੇ ਵਿੱਚ ਸਾਰੀ ਐਵੀਡੈਂਸ ਲਿਆਂਦੀ ਹੈ ਕਿ ਕਿਵੇਂ ਬੰਦੇ ਦਾ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਜਿਹੜਾ ਹੈਗਾ ਹੈ, ਉਹ ਗੈਂਗਸਟਰਸ ਨਾਲ ਕਿਵੇਂ ਐਸੋਸੀਏਟ ਹੈ। ਦੇਖੋ, ਜਿਹੜਾ ਅਰਸ਼ ਡੱਲਾ ਗੈਂਗਸਟਰ ਜਿਹੜਾ ਇੰਗੇਜ ਕੀਤਾ ਗਿਆ, ਉਹ 9 ਅਕਤੂਬਰ ਤੋਂ ਬਾਅਦ ਚੁੱਪ ਹੈ। ਐਜ਼ ਸੂਨ ਐਜ਼ ਇਹਦਾ ਅੰਮ੍ਰਿਤਪਾਲ ਦਾ ਨਾਮ ਆਉਂਦਾ ਹੈ ਤੇ ਉਹ ਪਤਾ ਨਹੀਂ ਉਹਦੀ ਸੋਸ਼ਲ ਮੀਡੀਆ ਤੇ ਉਹਨੇ ਕੁਝ ਹੈਗਾ ਕਿ ਨਹੀਂ ਹੈਗਾ ਹੈ। ਇੱਕ ਸੋਸ਼ਲ ਮੀਡੀਆ ਤੇ ਪੋਸਟ ਆ ਜਾਂਦੀ ਹੈ ਜੀ, ਇਹਦਾ ਕੋਈ ਰੋਲ ਨਹੀਂ ਹੈਗਾ, ਇਹ ਤਾਂ ਮੈਂ ਮਾਰਿਆ। ਜਦੋਂ ਤੇਰੇ ਨਾਲ ਦੁਸ਼ਮਣੀ ਕੋਈ ਨਹੀਂ ਉਹਦੀ, ਤੇਰੇ ਨਾਲ ਕੋਈ ਲੈਣ ਨਹੀਂ, ਕੋਈ ਦੇਣ ਨਹੀਂ ਹੈਗਾ ਹੈ, ਫਿਰ ਤੂੰ ਕਿਉਂ ਮਾਰਿਆ? ਸੋ ਇਸ ਕਿਸਮ ਦਾ ਸਾਡਾ ਤੇ ਇਹ ਹੈਗਾ। ਅਸੀਂ ਕੱਲ ਇੱਕ ਪ੍ਰਪੋਜ਼ਲ, ਕੱਲ ਮੀਡੀਆ ਨੇ ਮੇਰੇ ਕੋਲ ਹੋਰ ਵੀ ਤੁਹਾਡੇ ਆਏ ਸੀ, ਮੈਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਡਿਬੇਟ ਵਿੱਚ ਨਾ ਜਾਓ, ਇੱਕ ਸਿੰਪਲ ਕੰਮ ਹੈ, ਨਾਰਕੋ ਟੈਸਟ ਹੁੰਦਾ ਹੈ। ਅੰਮ੍ਰਿਤਪਾਲ ਇਨੋਸੈਂਟ ਹੈ, ਅਸੀਂ ਮੰਨਦੇ ਹਾਂ, ਅਸੀਂ ਅਜ਼ਿਊਮ ਕਰ ਲੈਂਦੇ ਹਾਂ ਕੋਈ ਇਨੋਸੈਂਟ ਹੈਗਾ ਹੈ, ਉਹ ਲਿਖ ਕੇ ਦੇ ਦੇ ਕਿ ਮੇਰਾ ਨਾਰਕੋ ਟੈਸਟ ਕਰਾ ਲਓ, ਸੱਚ ਸਾਹਮਣੇ ਆ ਜਾਊਗਾ।
ਮੈਂ ਇਹ ਵੀ ਪੁੱਛਣਾ ਚਾਹੁੰਦਾ ਵਕੀਲ ਸਾਹਿਬ, ਨਾਰਕੋ ਟੈਸਟ ਦੀ ਕਿਉਂ ਇਹ ਮੰਗ ਉੱਠਦੀ ਪਈ ਹੈ? ਨਾਰਕੋ ਟੈਸਟ ਕਿਉਂ ਕਰਾਉਣਾ ਚਾਹੁੰਦੇ ਹੋ ਭਾਈ ਅੰਮ੍ਰਿਤਪਾਲ ਸਿੰਘ ਦਾ?
ਦੇਖੋ ਜੀ, ਅਸੀਂ ਤਾਂ ਇੱਕੋ ਗੱਲ ਕਹਿੰਦੇ ਹਾਂ, ਜੇ ਬੰਦਾ ਕਹਿੰਦਾ ਹੈ ਕਿ ਮੈਂ ਇਨੋਸੈਂਟ ਹੈਗਾ ਹੈ, ਫਿਰ ਸਭ ਤੋਂ ਸ਼ਾਰਟੈਸਟ ਵੇ ਤੇ ਇਹ ਹੈ, ਜੇ ਅਸੀਂ ਇਮਾਨਦਾਰ ਹੈ, ਅਸੀਂ ਕਤਲ 'ਚ ਇਨਵੋਲਵ ਨਹੀਂ ਹੈ, ਆਪਾਂ ਨੂੰ ਕਹਿ ਦੇਣਾ ਚਾਹੀਦਾ ਹੈ ਕਿ ਮੇਰੀ ਜਿੱਥੇ ਮਰਜ਼ੀ ਪਈ ਹੈ, ਤੁਸੀਂ ਨਾਰਕੋ ਟੈਸਟ ਕਰਾ ਲਓ। ਜੇ ਸਾਡੇ ਮਾਈਂਡ ਵਿੱਚ ਅਸੀਂ ਕਾਤਲ ਨਹੀਂ ਹੈਗੇ ਤੇ ਫਿਰ ਆਪਾਂ ਨੂੰ ਡਰ ਕਿਸ ਗੱਲ ਦਾ ਨਾ ਕਰਾਉਣ, ਕਿਉਂਕਿ ਨਾਰਕੋ ਟੈਸਟ ਅਸੀਂ ਨਹੀਂ ਕਰਾ ਸਕਦੇ, ਇਹ ਤੇ ਅਕਿਊਜ਼ਡ ਲਿਖ ਕੇ ਦੇ ਸਕਦਾ ਹੈ। ਜੇ ਉਹ ਕੋਰਟ ਨੂੰ ਕਹੇ ਕਿ ਮੇਰਾ ਨਾਰਕੋ ਟੈਸਟ ਕਰਾ ਲਓ, ਕੋਰਟ ਕਰਾ ਸਕਦੀ ਹੈ। ਸੋ ਇਹ ਤਾਂ ਬਸ ਸਭ ਤੋਂ ਸਿੰਪਲੈਸਟ ਵੇ ਹੈਗਾ, ਕੋਈ ਤੁਹਾਨੂੰ ਕ੍ਰਿਮੀਨਲ ਟ੍ਰਾਇਲ ਕਰਨ ਦੀ ਲੋੜ ਨਹੀਂ ਪੈਂਦੀ, ਕੁਝ ਕਰਨ ਦੀ ਲੋੜ ਨਹੀਂ ਪੈਂਦੀ, ਸੱਚ ਮਿੰਟ ਸਾਹਮਣੇ ਆ ਜਾਂਦਾ।
ਅੱਛਾ, ਕੱਲ ਵਕੀਲ ਸਾਹਿਬ ਅਸੀਂ ਕੋਸ਼ਿਸ਼ ਕੀਤੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਹੋਣਾਂ ਨਾਲ ਵੀ ਗੱਲ ਕੀਤੀ ਜਾਵੇ। ਉਹ ਕਹਿੰਦੇ ਕਿ ਜੇ ਇਹੀ ਇਲਜ਼ਾਮ ਲੱਗਦਾ ਹੈ ਕਿ ਜੇਲ੍ਹ ਅੰਦਰੋਂ ਇਹ ਪਲਾਨ ਹੋਇਆ, ਤੇ ਫਿਰ ਇਦਾਂ ਤਾਂ ਡਿਬਰੂਗੜ੍ਹ ਜਿਹੜੀ ਜੇਲ੍ਹ ਹੈ ਉਹਦੇ ਪ੍ਰਸ਼ਾਸਨ ਦੇ ਉੱਤੇ ਹੀ ਸਵਾਲ ਖੜ ਜਾਣਗੇ ਕਿ ਤੁਸੀਂ ਕਿਵੇਂ ਫੋਨ ਕਾਲਸ ਹੋਣ ਦੇ ਰਹੇ ਹੋ। ਉਹ ਸਾਰਾ ਰਿਕਾਰਡ ਤਾਂ ਫਿਰ ਉਹਨਾਂ ਕੋਲ ਹੋਣਾ ਚਾਹੀਦਾ ਆ ਡਿਬਰੂਗੜ੍ਹ ਦੀ ਜੇਲ੍ਹ ਦੇ ਪ੍ਰਸ਼ਾਸਨ ਦੇ ਕੋਲ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹਦੇ ਨਾਲ ਗੱਲ ਕੀਤੀ ਹੈ, ਕਿਹਦੇ ਨਾਲ ਨਹੀਂ ਗੱਲ ਕੀਤੀ।
ਦੇਖੋ ਸਾਹਿਬ ਸਿੰਘ ਜੀ, ਤੁਸੀਂ ਪੱਤਰਕਾਰ ਹੋ, ਜਿਹੜਾ ਲੀਗਲ ਬੰਦਾ ਹੁੰਦਾ ਉਹਨੂੰ ਲਾਅ ਦਾ ਪਤਾ ਹੁੰਦਾ ਹੈ। ਇਹ ਜਿਹੜੀਆਂ ਪਲੀ ਹੈਗੀਆਂ ਨੇ, ਉੱਥੇ ਫੋਨ ਫੜੇ ਗਏ ਨੇ, ਜਿਹੜੇ ਚਾਰ ਫੋਨ ਫੜੇ ਗਏ ਨੇ, ਉਹ ਕਿੰਨੇ ਫੜੇ ਨੇ? ਉਸੇ ਜੇਲ੍ਹ ਦੇ ਸੁਪਰਡੈਂਟ ਤੇ FIR lodge ਹੁੰਦੀ ਹੈ ਕਿ ਕਿਉਂਕਿ ਉਹਨੇ ਕਨਾਈਵੈਂਸ ਕੀਤੀ ਹੈ ਅੰਦਰ ਜਿਹੜੇ ਸਾਰਾ ਕੁਝ ਜਾਂਦਾ ਹੈ, ਜਿਹੜੀਆਂ ਅੰਦਰੋਂ ਆਡੀਓ ਵੀਡੀਓ ਕਲਿੱਪ ਬਣ ਬਣ ਵਾਇਰਲ ਹੁੰਦੇ ਨੇ, ਉਹ ਕਿਵੇਂ ਹੁੰਦੇ ਨੇ? ਸੋ ਉਹ ਸਾਰਾ ਐਵੀਡੈਂਸ ਦਾ ਪਾਰਟ ਹੈ। ਵਿਦਇਨ ਫਿਊ ਡੇਜ਼ ਵੀ ਗੱਲ ਨਹੀਂ ਹੈ, ਕੁਝ ਦਿਨਾਂ ਦੇ ਵਿੱਚ ਚਲਾਨ ਆ ਜਾਣਾ, ਸਾਰੀਆਂ ਗੱਲਾਂ ਸਾਹਮਣੇ ਆ ਜਾਣਗੀਆਂ। ਇਹ ਤੇ ਇਹ ਚੀਜ਼ ਤੇ ਜੇਲ੍ਹ ਚ ਹਰ ਗੈਂਗਸਟਰ ਇਸੇ ਗੱਲ ਦਾ ਬੈਨੀਫਿਟ ਲੈਣ ਦੀ ਕੋਸ਼ਿਸ਼ ਕਰਦੇ ਨੇ ਨਾ। ਜਿਹੜੇ ਗੈਂਗਸਟਰ ਹੁੰਦੇ ਨੇ, ਉਹ ਤੇ ਇਹੋ ਕਹਿੰਦੇ ਨੇ ਅਸੀਂ ਜੇਲ੍ਹ 'ਚ ਬੈਠੇ ਹਾਂ, ਕਤਲ ਕਿਵੇਂ ਕਰਾ ਸਕਦੇ ਹਾਂ, ਪਰ ਐਵੀਡੈਂਸ ਉਹਨਾਂ ਨੂੰ ਕਨੈਕਟ ਕਰ ਲੈਂਦੀ ਹੈ। ਜਿਹੜਾ ਅਕਿਊਜ਼ਡ ਹੁੰਦਾ ਹੈ, ਆਲਵੇਜ਼ ਕਿਤੇ ਕਿਤੇ ਆਪਦੀ ਪੈੜ ਛੱਡ ਜਾਂਦਾ ਹੈ।
ਜੀ ਵਕੀਲ ਸਾਹਿਬ, ਮੈਂ ਇਹ ਜ਼ਰੂਰ ਅੰਤ ਦੇ ਵਿੱਚ ਆ ਕੇ ਮੈਂ ਜਾਣਨਾ ਚਾਹੁੰਦਾ ਹਾਂ ਕਿ ਜਿਵੇਂ ਹੁਣ UAPA impose ਹੋਈ ਹੈ, ਭਾਈ ਅੰਮ੍ਰਿਤਪਾਲ ਸਿੰਘ ਨੇ ਨਾਲ ਉਹਨਾਂ ਦੇ ਹੋਰ ਐਸੋਸੀਏਟਸ ਦੱਸੇ ਜਾ ਰਹੇ ਜਿਹਨਾਂ ਤੇ ਹੋਈ ਹੈ, ਇਹ UAPA ਵਾਲਾ ਮਸਲਾ ਸੀ ਐਕਚੁਅਲੀ ਜਾਂ ਨਹੀਂ? ਕਿਉਂਕਿ ਇਲਜ਼ਾਮ ਤਾਂ ਚਲੋ ਕਤਲ ਦੇ ਲੱਗਦੇ ਪਏ ਆ, ਕਤਲ ਦੀ ਸਾਜ਼ਿਸ਼ ਦੇ ਲੱਗਦੇ ਪਏ ਆ, ਪਰ ਦੂਜੇ ਪਾਸੇ UAPA ਦਾ ਇੰਪੋਜ਼ ਹੋ ਜਾਣਾ, ਇਹਨੂੰ ਲੀਗਲੀ ਕਿੱਦਾਂ ਦੇਖੀਏ ਆਪਾਂ?
ਦੇਖੋ, ਜਦੋਂ ਕੋਈ ਵੀ ਪਰਚਾ ਦਰਜ ਹੁੰਦਾ ਹੈ, ਜਦੋਂ ਫਰਦਰ ਇਨਵੈਸਟੀਗੇਸ਼ਨਸ ਆਉਂਦੀਆਂ ਨੇ, ਜਿਹੜਾ ਮੰਨ ਲਓ ਕਿਸੇ ਬੰਦੇ ਦਾ ਨਾਂ ਆ ਗਿਆ ਹੈ, ਚਲਾਨ ਤੋਂ ਪਹਿਲੇ ਇਨਵੈਸਟੀਗੇਸ਼ਨ 'ਚ ਕਿਸੇ ਦੋਸ਼ੀ ਦਾ ਨਾਂ ਬਾਹਰ ਵੀ ਨਿਕਲ ਸਕਦਾ ਹੈ, ਐਡ ਵੀ ਹੋ ਸਕਦਾ ਹੈ। ਇਵੇਂ ਜਿਹੜੇ ਸੈਕਸ਼ਨ ਹੁੰਦੇ ਨੇ, ਉਹਦਾ ਵਾਧਾ ਵੀ ਹੋ ਜਾਂਦਾ, ਘਾਟਾ ਵੀ ਹੋ ਜਾਂਦਾ। ਸੋ ਇਸ ਕੇਸ ਦੇ ਵਿੱਚ ਜਿਹੜਾ ਅਰਸ਼ ਡੱਲਾ ਹੈਗਾ, ਉਹ ਵਾਂਟਡ ਹੈਗਾ, ਅਨਲਾਫੁਲ ਐਕਟੀਵਿਟੀਜ਼ ਦੇ ਵਿੱਚ ਉਹਨੂੰ ਕਵਰ ਕੀਤਾ ਹੋਇਆ ਹੈ। ਸੋ ਐਸੀਆਂ ਆਰਗੇਨਾਈਜੇਸ਼ਨਸ ਇਨਵੋਲਵ ਨੇ, ਕਿਉਂਕਿ ਅਸੀਂ ਨਹੀਂ ਕਹਿ ਰਹੇ, ਮੈਂ NSA matters ਦੇ ਵਿੱਚ ਇਹਨਾਂ ਨੂੰ ਡਿਫੈਂਡ ਵੀ ਕੀਤਾ ਇਹਨਾਂ ਚੋਂ ਕੁਝ ਬੰਦਿਆਂ ਨੂੰ।
ਹੂੰ ਹੂੰ
ਸਟੇਟ ਕੰਟੀਨਿਊਸਲੀ ਪਿਛਲੇ 1.5 ਸਾਲ ਤੋਂ ਕਹਿ ਰਹੀ ਹੈ ਕਿ ਸਾਡੇ ਕੋਲ ਸੀਲ ਕਵਰ ਦੇ ਵਿੱਚ ਐਸੀਆਂ ਗੱਲਾਂ ਨੇ ਜਿਹੜੀਆਂ ਕੋਰਟ 'ਚ ਪਬਲਿਕ ਨਹੀਂ ਕੀਤੀਆਂ ਜਾ ਸਕਦੀਆਂ। ਸੋ ਜਿਹੜੀ ਉਹ ਲੱਗਿਆ ਹੈ, ਇੱਕ ਤੋਂ ਲੇਟ ਲੱਗਿਆ ਹੈ, ਜਿਹੜਾ UAP ਲੱਗਣਾ ਚਾਹੀਦਾ ਸੀ ਉਹ ਬੜਾ ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਆ ਜਾਣਾ ਚਾਹੀਦਾ ਸੀ, ਪਰ ਉੱਥੇ ਹੋ ਕੀ ਰਿਹਾ ਕਿ ਅੱਜ ਹਰੀਨੌ ਦੇ ਕਤਲ ਨੂੰ 9 ਅਕਤੂਬਰ ਦਾ ਕਤਲ ਹੋਇਆ, ਅੱਜ 91 92 93 ਦਿਨ ਹੋ ਚੱਲੇ। ਦਿੱਲੀ ਦਾ ਇੰਨਾ ਪ੍ਰੈਸ਼ਰ ਹੈ, ਅਫਸਰ ਜਿਹੜੇ ਨੇ, IPS ਅਫਸਰਸ ਨੇ, ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਉਹਨਾਂ ਨੂੰ ਡਰਾਇਆ ਜਾ ਰਿਹਾ ਦਿੱਲੀ ਤੋਂ ਦਬਾਅ ਪਾ ਕੇ ਕਿ ਤੁਸੀਂ ਇਨਵੈਸਟੀਗੇਸ਼ਨ ਨੂੰ ਪ੍ਰੋਸੀਡ ਨਹੀਂ ਕਰਨਾ ਹੈ। ਤੁਸੀਂ ਵੇਖੋ ਕਿੰਨੀ ਕੁ ਫੇਅਰ ਇਨਵੈਸਟੀਗੇਸ਼ਨ ਹੋ ਰਹੀ ਹੈ। ਜਿਹੜਾ ਮੇਨ ਕਾਤਲ ਹੈ, ਅੱਜ 3 ਮਹੀਨੇ ਤੋਂ ਉੱਪਰਲਾ ਸਮਾਂ ਹੋਇਆ ਹੈ, ਉਹਦੀ ਕੋਈ ਅਰੈਸਟ ਨਹੀਂ ਪਾਈ ਹੈਗੀ, ਉਹਦੀ ਕੋਈ ਇੰਟਰੋਗੇਸ਼ਨ ਨਹੀਂ ਕੀਤੀ, ਉਹਦੇ ਕੋਈ ਵਾਇਸ ਸੈਂਪਲ ਨਹੀਂ ਲਏ ਹੈਗੇ ਜਿਹੜੀਆਂ ਆਡੀਓਜ਼ ਨਾਲ ਕਲੱਬ ਕਰਨ ਲਈ। ਸੋ ਇਹ ਉੱਪਰਲਾ ਜਿਹੜਾ ਦਿੱਲੀ ਦਾ ਪ੍ਰੈਸ਼ਰ ਹੈ ਇਸ ਕੇਸ 'ਚ ਬਹੁਤ ਹੈ। ਜਿਹੜੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਹੈ, ਉਹਨੂੰ ਲਗਾਤਾਰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਅਫਸਰਸ ਨੂੰ ਓਪਨ ਥ੍ਰੈਟ ਕੀਤਾ ਜਾ ਰਿਹਾ ਪੁਲਿਸ ਅਫਸਰਸ ਨੂੰ।
ਠੀਕ ਹੈ ਵਕੀਲ ਸਾਹਿਬ, ਅੰਤ ਦੇ ਵਿੱਚ ਮੈਂ ਇਹੀ ਜਾਣਨਾ ਚਾਹੁੰਦਾ ਹੁਣ ਕਿ ਤੁਸੀਂ ਅੱਗੇ ਕਿਸ ਤਰ੍ਹਾਂ ਪ੍ਰੋਸੀਡ ਕਰਦੇ ਪਏ ਹੋ, ਕੀ ਤੁਹਾਡੇ ਪਲਾਨਸ ਆਫ ਇਨੀਸ਼ੀਏਸ਼ਨ ਹੈਗੇ ਆ?
ਦੇਖੋ, ਉਸੀ ਦੀ ਜਿਹੜੀ ਪੀੜਤ ਧਿਰ ਹੁੰਦੀ ਹੈ, ਉਹਨੇ ਤੇ ਆਪ ਦਾ ਕੇਸ, ਉਹ ਤੇ ਡਿਊਟੀ ਹੁੰਦੀ ਹੈ ਕਿ ਉਹਨੇ ਆਪ ਦਾ ਕੇਸ ਬਿਲਟ ਅਪ ਕਰਨਾ ਹੁੰਦਾ ਹੈ। ਤੇ ਅਸੀਂ ਉਹ ਕੇਸ ਜਿਹੜਾ ਵਿਦ ਐਵੀਡੈਂਸ, ਵਿਦ ਗਵਾਹਾਂ ਦੇ ਨਾਲ, ਸਬੂਤਾਂ ਦੇ ਨਾਲ, ਜਿੰਨੇ ਵੀ ਆਡੀਓ, ਵੀਡੀਓ ਜੋ ਵੀ ਸਾਡੇ ਕੋਲ ਹੈਗੇ ਨੇ, ਅਸੀਂ ਸਾਰੇ ਉੱਥੇ ਲਾ ਦਿੱਤੇ। ਸਾਰੀ ਐਵੀਡੈਂਸ ਜਿਹੜੀ ਹੈ ਕਨੈਕਟਡ ਹੈ, ਲਿੰਕ ਕਰਨ ਲਈ ਉਹ ਕੜੀ ਨਾਲ ਕੜੀ ਉੱਥੇ ਜੁੜਦੀ ਜਾ ਰਹੀ ਹੈ। ਕੜੀ ਨਾਲ ਕੜੀ ਜੁੜ ਕੇ ਹੀ 17 ਚੋਂ 12 ਬੰਦੇ ਅਰੈਸਟ ਹੋਏ ਨੇ ਹੁਣ ਤੱਕ। ਪਰ ਸਾਡਾ ਇੱਕੋ ਗੱਲ ਹੈਗੀ ਹੈ ਕਿ ਇਹਦੇ ਵਿੱਚ ਜਿਹੜੀ ਜਦੋਂ ਅੰਮ੍ਰਿਤਪਾਲ ਦੀ ਗੱਲ ਆਉਂਦੀ ਹੈ ਤੇ ਦਿੱਲੀ ਦਾ ਪ੍ਰੈਸ਼ਰ ਜਿਹੜਾ ਇੰਨਾ ਹੈਗਾ ਵਾ ਵੀ ਅਜੇ ਵੀ ਜਿਹੜੀ ਇਨਵੈਸਟੀਗੇਸ਼ਨ ਟੀਮ ਹੈ, ਸਾਡੀਆਂ ਡਿਸਪਾਈਟਡ ਰਿਕੁਐਸਟ ਦੇ ਬਾਵਜੂਦ ਵੀ ਜਿਹੜੀ ਹੈ ਅਜੇ ਤੱਕ ਉਹਦੀ ਅਰੈਸਟ ਕਰਨ ਲਈ ਕੋਈ ਵੀ ਐਕਸ਼ਨ ਨਹੀਂ ਲਿਆ ਜਾ ਸਕਿਆ। ਸੋ ਇਨਸਾਫ ਤਾਂ ਉਦੋਂ ਹੋਏਗਾ ਜਦੋਂ ਬੰਦਾ ਆਏਗਾ, ਉਹਦੀ ਇੰਟਰੋਗੇਸ਼ਨ ਹੋਏਗੀ। ਜਿਹੜੀ ਇਨਫੋਰਮੇਸ਼ਨ ਹੈ ਉਹ ਕੋਲੈਬੋਰੇਟ ਤਾਂ ਹੀ ਹੋਏਗੀ ਨਾ ਜੇ ਉਹਦੀ ਇੰਟਰੋਗੇਸ਼ਨ ਹੋਏਗੀ। ਜੇ ਤੁਸੀਂ ਉਹਦੀ ਇੰਨੇ ਦਿਨਾਂ 'ਚ ਇੰਟਰੋਗੇਸ਼ਨ ਹੀ ਨਹੀਂ ਕੀਤੀ, ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਕੇਸ ਦੀ ਜਿਹੜੀ ਠੀਕ ਢੰਗ ਨਾਲ ਇਨਵੈਸਟੀਗੇਸ਼ਨ ਚੱਲੂਗੀ?
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਜਿਹੜੀ ਹੈ ਉਹ ਬਣਦੀ ਪਈ ਹੈ। ਸਾਡੇ ਨਾਲ ਸੀਨੀਅਰ ਵਕੀਲ ਸਰਦਾਰ ਸਿਮਰਨਜੀਤ ਸਿੰਘ ਮੌਜੂਦ ਸੀ, ਉਹਨਾਂ ਨੇ ਸਾਰੀ ਜਾਣਕਾਰੀ ਜ਼ਰੂਰ ਸਾਂਝੀ ਕੀਤੀ ਹੈ। ਹੁਣ ਵੇਖਣ ਵਾਲੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਇਸ ਮਾਮਲੇ ਦੇ ਵਿੱਚ, ਹੋਰ ਕੀ ਅੱਗੇ ਕੜੀ ਜੁੜਦੀ ਹੈ। ਜੋ ਵੀ ਹੋਊਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।